ਮੇਰਾ ਨਾਮ ਪਰਦੀਪ ਕੁਮਾਰ ਹੈ। ਕਾਫੀ ਪਰੇਸ਼ਾਨ ਸੀ ਦਸ ਸਾਲ, ਅੱਜ ਤੋਂ ਦਸ ਸਾਲ ਪਹਿਲਾਂ, ਤੇ ਮੈਨੂੰ gathiya ਦੀ ਪ੍ਰੋਬਲਮ ਹੋ ਗਈ ਤੇ ਮੈਂ ਕਈ ਡਾਕਟਰਾਂ ਨੂੰ ਦਿਖਾਇਆ। ਇੱਥੇ ਜਲੰਧਰ ਗਿਆ, ਚੰਡੀਗੜ੍ਹ ਗਿਆ, ਇੱਥੇ ਵੀ ਲੁਧਿਆਣੇ 'ਚ ਕਈਆਂ ਨੂੰ ਦਿਖਾਇਆ ਤੇ ਮੈਨੂੰ ਨਹੀਂ ਆਰਾਮ ਨਹੀਂ ਆਇਆ। ਮੈਂ ਆਪਣਾ ਪਰੇਸ਼ਾਨੀ ਦੂਸਰੇ ਕਿਸੇ ਬੰਦੇ ਨੂੰ ਦੱਸੀ, ਆਪਣੇ ਦੋਸਤਾਂ ਨੂੰ ਦੱਸੀ, ਮਿੱਤਰਾਂ ਨੂੰ ਦੱਸੀ। ਉੱਥੋਂ ਮੈਨੂੰ ਡਾਕਟਰ ਸ਼ਾਰਦਾ ਜੀ ਆਯੁਰਵੈਦਿਕ, ਇਹਨਾਂ ਦਾ ਪਤਾ ਲੱਗਿਆ। ਇਹਨਾਂ ਕੋਲ ਫਿਰ ਮੈਂ ਗਿਆ। ਉੱਥੇ ਪਹਿਲਾਂ ਤਾਂ ਦੇਖਿਆ ਬਹੁਤ ਰਸ਼ ਸੀਗਾ, ਇੰਨਾ ਰਸ਼, ਘੱਟੋ ਘੱਟ ਸੌ ਡੇਢ ਸੌ ਬੰਦਾ ਬੈਠਾ। ਮੈਂ ਤਾਂ ਮੁੜਨ ਲੱਗਿਆ ਸੀਗਾ। ਫਿਰ ਮੈਂ ਡਾਕਟਰ ਸਾਹਿਬ ਕੋਲ ਗਿਆ, ਸ਼ਾਰਦਾ ਜੀ ਕੋਲ। ਉਹਨਾਂ ਨੇ ਮੈਨੂੰ ਚੈੱਕਅਪ ਕੀਤਾ, ਉਹਨਾਂ ਨੇ ਚੈੱਕ ਕਰਵਾਏ ਸਾਰੇ, ਦੁਬਾਰਾ ਹੀ ਟੈਸਟ ਕਰਵਾਏ। ਉਹ ਟੈਸਟ ਦੇ ਦੀ ਰਿਪੋਰਟ ਦੇ ਵਿੱਚ ਮੈਨੂੰ ਉਹੀ ਗਠੀਏ ਦੀ ਸ਼ਿਕਾਇਤ ਆਈ। ਫਿਰ ਉਹਨਾਂ ਨੇ ਮੈਨੂੰ ਪੰਦਰਾਂ ਦਿਨ ਦੀ ਦਵਾਈ ਦਿੱਤੀ। ਪੰਦਰਾਂ ਦਿਨ ਦੀ ਦਵਾਈ ਲੈਣ ਤੋਂ ਬਾਅਦ ਉਹ ਫਿਰ ਜਦ ਮੈਂ ਪੰਜ ਦਿਨ ਵਿੱਚ ਗੈਪ ਮਾਰਿਆ, ਫਿਰ ਪੰਜ ਦਿਨਾਂ ਬਾਅਦ ਮੈਂ ਫਿਰ ਉੱਥੇ ਚਲਾ ਗਿਆ। ਫਿਰ ਇਹਨਾਂ ਨੇ ਮੈਨੂੰ ਇੱਕ ਮਹੀਨੇ ਦੀ ਦਵਾਈ ਦਿੱਤੀ ਵੀ ਤੁਸੀਂ ਪ੍ਰਦੀਪ ਕੁਮਾਰ ਜੀ ਇਹ ਖਾ ਕੇ ਦੇਖੋ। ਤਿੰਨ ਚਾਰ ਮਹੀਨੇ ਫਿਰ ਮੈਨੂੰ ਦਵਾਈ ਉਹਨਾਂ ਨੇ ਹੋਰ ਦਿੱਤੀ। ਉਹ ਮੈਨੂੰ ਪਰਮਾਤਮਾ ਮੈਨੂੰ ਆਰਾਮ ਆਰਾਮ ਤਾਂ ਆ ਗਿਆ। ਮੈਂ ਪਹਿਲਾਂ ਗਠੀਏ ਤੋਂ ਬਹੁਤ ਪਰੇਸ਼ਾਨ ਸੀਗਾ, ਮੈਂ ਕੋਈ ਚੀਜ਼ ਨਹੀਂ ਸੀ ਚੱਕ ਸਕਦਾ। ਮੈਂ ਦੋ ਸਾਲ ਬਾਅਦ ਵੀ, ਹੁਣ ਵੀ ਦੋ ਸਾਲ ਹੋ ਗਏ, ਮਤਲਬ ਦੇਖਿਆ ਮੈਨੂੰ ਹੁਣ ਕੋਈ ਸ਼ਿਕਾਇਤ ਨਹੀਂ ਹੈ। ਮੇਰੀਆਂ ਉਂਗਲਾਂ ਵੀ ਠੀਕ ਹੈ, ਹੁਣ ਕੋਈ ਮੈਨੂੰ gathiya ਨਹੀਂ ਆ। ਦੇਖੋ, ਮੇਰਾ ਬਿਲਕੁਲ ਹੱਥ ਐਨ ਆ ਮੁੜਦੇ ਵੀ ਆ, ਬਿਲਕੁਲ ਸਹੀ ਹੈ। ਆਹ ਧੌਣ ਵੀ ਠੀਕ ਹੈ, ਆਹ ਵੀ ਠੀਕ ਹੈ, ਕੋਈ ਪ੍ਰੋਬਲਮ, ਨੋ ਪ੍ਰੋਬਲਮ। ਇਹਨਾਂ ਨੇ ਬਹੁਤ ਮੇਰੀ ਕੇਅਰ ਕੀਤੀ ਤੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।